ਸਾਥੀਓ, ਜਦੋਂ ਛੋਟੇ ਹੁੰਦੇ ਸੀਗੇ ਨਾ, ਤਾਂ ਆਪਾਂ ਆਪਣੇ ਟੀਚਰਾਂ ਤੋਂ, ਆਪਣੇ ਅਧਿਆਪਕਾਂ ਤੋਂ ਇੱਕ ਗੱਲ ਲਗਾਤਾਰ ਸੁਣਦੇ ਹੁੰਦੇ ਸੀ ਕਿ ਜ਼ਰਾ ਧਿਆਨ ਨਾਲ ਪੜ੍ਹੋ, ਇੱਧਰ ਧਿਆਨ ਦਿਓ, ਆਹ ਕੰਮ ਬੜੇ ਧਿਆਨ ਨਾਲ ਕਰੋ। ਤੇ ਉਸ ਵਕਤ ਸਾਨੂੰ ਸ਼ਾਇਦ ਇਸ ਸ਼ਬਦ ਦੀ ਅਹਿਮੀਅਤ ਨਹੀਂ ਸੀਗੀ, ਪਰ ਇੱਕ ਗੱਲ ਪੱਕੀ ਆ ਵੀ ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਟੀਚਰ ਦੇ ਕਹੇ ਅਨੁਸਾਰ ਆਪਣੀ ਪੜ੍ਹਾਈ ਦੇ ਉੱਤੇ ਧਿਆਨ ਦਿੱਤਾ, ਉਹਨਾਂ ਦਾ ਪੜ੍ਹਾਈ ਦਾ ਪੱਧਰ ਕੁਝ ਹੋਰ ਹੋ ਗਿਆ, ਤੇ ਜਿਨ੍ਹਾਂ ਬੱਚਿਆਂ ਨੇ ਟੀਚਰ ਦੀ ਗੱਲ ਨੂੰ ਹਲਕੇ ਦੇ ਵਿੱਚ ਲਿਆ, ਉਹਨਾਂ ਦਾ ਜਿਹੜਾ ਪੜ੍ਹਾਈ ਦਾ ਪੱਧਰ ਕਿਤੇ ਹੋਰ ਹੀ ਰਹਿ ਗਿਆ। ਪਰ ਸਾਥੀਓ, ਅੱਜ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਉਹ ਹੈਗੀ ਵੀ ਜਿਹੜੀ ਇਹ ਛੋਟੀ ਜਿਹੀ ਗੱਲ ਆ ਨਾ, ਵੀ ਧਿਆਨ ਨਾਲ, ਜ਼ਰਾ ਧਿਆਨ ਨਾਲ, ਇਹ ਇਕੱਲੀ ਉੱਥੇ ਪੜ੍ਹਾਈ ਦੇ ਵਿੱਚ ਕੰਮ ਨਹੀਂ ਆਉਂਦੀ। ਇਹ ਸਾਡੇ ਜੀਵਨ ਦੀ ਹਰ ਪਰੇਸ਼ਾਨੀ, ਚਾਹੇ ਉਹ ਸਿਹਤ ਨਾਲ ਸੰਬੰਧਿਤ ਆ, ਚਾਹੇ ਉਹ ਮਾਨਸਿਕ ਪਰੇਸ਼ਾਨੀ ਨਾਲ ਸੰਬੰਧਿਤ ਆ, ਚਾਹੇ ਕਿਸੇ ਆਰਥਿਕ ਪੱਖ ਨਾਲ ਸੰਬੰਧਿਤ ਆ, ਚਾਹੇ ਰਿਸ਼ਤਿਆਂ ਦੀ ਗੜਬੜ ਨਾਲ ਸੰਬੰਧਿਤ ਆ, ਇਹ ਜਿਹੜਾ ਧਿਆਨ ਨਾਲ, ਜ਼ਰਾ ਧਿਆਨ ਨਾਲ ਜਿਹੜਾ ਸ਼ਬਦ ਆ ਨਾ, ਜੇਕਰ ਆਪਾਂ ਇਹਦੇ ਤੇ ਗੌਰ ਕਰੀਏ ਤੇ ਇਹ ਸਾਡੇ ਸਮਝ ਲਓ ਜਿਹੜੇ ਸਾਡੇ ਤਜਰਬੇਕਾਰ ਜਿਹੜੇ ਸੱਜਣ ਹੋਏ ਆ, ਉਹਨਾਂ ਦੀ ਇੱਕ ਐਸੀ ਦੇਣ ਆ ਕਿ ਆਪਾਂ ਜਿਸ ਪੱਖ ਤੇ ਧਿਆਨ ਦੇਣਾ ਸ਼ੁਰੂ ਕਰ ਦਈਏ, ਉਹ ਪੱਖ ਜਿਹੜਾ ਪ੍ਰਫੁੱਲਿਤ ਹੋਣਾ ਜਿਹੜਾ ਸ਼ੁਰੂ ਹੋ ਜਾਂਦਾ। ਹੁਣ ਸਵਾਲ ਪੈਦਾ ਹੁੰਦਾ ਕਿ ਸਮਾਜ ਦੇ ਵਿੱਚ ਆਹ ਤਾਂ ਪਰੇਸ਼ਾਨੀਆਂ ਸਾਰੇ ਪਾਸੇ ਹੀ ਆ। ਸਰੀਰਕ ਪੱਖੋਂ ਲੋਕੀ, ਪੰਜਾਬੀ ਚ ਕਹਿ ਲਓ ਵੀ ਬਿਮਾਰ ਪਏ ਆ, ਮਰੇ ਪਏ ਆ, ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਘਰ ਘਰ ਪਹੁੰਚ ਚੁੱਕੀਆਂ ਆ। ਮਾਨਸਿਕ ਪੱਖੋਂ ਜਿਹੜੇ ਲੋਕੀ ਆ ਬਹੁਤ ਪਰੇਸ਼ਾਨ ਆ, ਬੜੀਆਂ ਚਿੰਤਾਵਾਂ ਆ। ਜਿਹੜਾ ਘਰ ਦੇ ਵਿੱਚ ਵਿਹਲਾ ਬੈਠਾ, ਜਿਹਨੂੰ ਕੋਈ ਕੰਮ ਨਹੀਂ, ਉਹ ਵੀ ਕਹਿੰਦਾ ਕਿ ਮੈਨੂੰ ਬਹੁਤ ਚਿੰਤਾ ਆ। ਆਰਥਿਕ ਪੱਖੋਂ ਬੇਰੁਜ਼ਗਾਰੀ ਦੀ ਹਾਲਤ ਜਿਹੜੀ ਆ ਉਹ ਵੀ ਸਾਡੇ ਸਾਹਮਣੇ ਹੀ ਆ, ਤੇ ਜਿਹੜਾ ਸਾਡਾ ਆਰਥਿਕ ਪੱਧਰ ਆ ਇੱਕ ਘਰੇਲੂ ਲੈਵਲ ਦੇ ਉੱਤੇ, ਜਿਹੜਾ ਐਵਰੇਜ ਆਰਥਿਕ ਪੱਧਰ ਆ, ਉਹ ਵੀ ਸਾਨੂੰ ਪਤਾ ਵੀ ਕਿੱਦਾਂ ਦੇ ਹਾਲਾਤ ਹੋ ਚੁੱਕੇ ਆ। ਤਾਂ ਆਰਥਿਕ ਤੰਗੀ ਦੀ ਤੰਗੀ ਵੀ ਸਾਡੇ ਦੇਸ਼ ਦੇ ਵਿੱਚ ਪੂਰੀ ਪਸਰੀ ਹੋਈ ਆ। ਹੁਣ ਰਿਲੇਸ਼ਨਸ਼ਿਪ ਦੇ ਬੇਸ ਦੇ ਉੱਤੇ ਵੀ ਜਿਹੜੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਹੈਗੇ। ਤੇ ਇਹ ਇਹ ਸਾਰੇ ਪੱਖ ਕਿਉਂ ਇਸ ਤਰ੍ਹਾਂ ਆ? ਇਹ ਸਿਰਫ ਇਸੇ ਕਰਕੇ ਇਸ ਤਰ੍ਹਾਂ ਆ ਕਿਉਂਕਿ ਆਪਾਂ ਇਹਨਾਂ ਪੱਖਾਂ ਦੇ ਉੱਤੇ ਕਦੀ ਵੀ ਧਿਆਨ ਨਹੀਂ ਦਿੱਤਾ, ਬਲਕਿ ਆਪਾਂ ਇਹਨਾਂ ਪੱਖਾਂ ਨੂੰ ਠੀਕ ਕਰਨ ਦੇ ਲਈ, ਯਾਨੀ ਸਿਹਤ ਠੀਕ ਕਰਨ ਦੇ ਲਈ, ਮਾਨਸਿਕ ਪਰੇਸ਼ਾਨੀ ਦੂਰ ਕਰਨ ਦੇ ਲਈ, ਆਰਥਿਕਤਾ ਜਿਹੜੀ ਆ, ਆਰਥਿਕ ਤੌਰ ਤੇ ਖੁਸ਼ਹਾਲ ਹੋਣ ਦੇ ਲਈ ਜਾਂ ਆਪਣੇ ਰਿਸ਼ਤਿਆਂ ਨੂੰ ਠੀਕ ਕਰਨ ਦੇ ਲਈ ਆਪਾਂ ਮੁੱਖ ਕਰਦੇ ਆ, ਜਾਂ ਕਹਿ ਲਓ ਸਾਡਾ ਧਿਆਨ ਆਕਰਸ਼ਿਤ ਕਰਦੇ ਆ ਉਹ ਧਾਰਮਿਕ ਦੁਆਰੇ, ਜਿਹੜੇ ਸਾਡੇ ਧਿਆਨ ਦੇ ਨਾਲ ਆਪ ਕੱਚਿਆਂ ਤੋਂ ਪੱਕੇ, ਪੱਕਿਆਂ ਤੋਂ ਮਾਰਬਲ ਵਾਲੇ, ਮਾਰਬਲ ਵਾਲਿਆਂ ਤੋਂ ਉਹ ਸੋਨੇ ਦੇ ਜਿਹੜੇ ਕਿ ਜੜੇ ਜਾਂਦੇ ਆ, ਪਰ ਸਾਡੀਆਂ ਪਰੇਸ਼ਾਨੀਆਂ ਉੱਥੇ ਦੀਆਂ ਉੱਥੇ ਹੀ। ਫਿਰ ਅਸੀਂ ਦੌੜਦੇ ਆ ਇਹਨਾਂ ਪਰੇਸ਼ਾਨੀਆਂ ਦਾ ਹੱਲ ਕਰਨ ਦੇ ਲਈ, ਸਾਡਾ ਧਿਆਨ ਆਕਰਸ਼ਿਤ ਕਰਦੇ ਆ ਰਾਜਨੀਤਿਕ ਲੋਕ, ਮਨ ਭਾਵਨੇ ਜਿਹੜੇ ਕਿ ਵਿਗਿਆਪਨ ਦੇ ਕੇ ਜਾਂ ਕੁਝ ਲਾਲਚ ਦੇ ਕੇ ਜਾਂ ਕੁਝ ਫਾਲਸ ਕਮਿਟਮੈਂਟਸ ਕਰਕੇ, ਤੇ ਆਪਾਂ ਉਹਨਾਂ ਤੇ ਵੀ ਯਾਨੀ ਕਿ ਯਕੀਨ ਕਰ ਲੈਂਦੇ ਆ। ਪਰ ਉਹਦੇ ਨਾਲ ਵੀ ਜਿਹੜੇ ਹਾਲਾਤ ਆ, ਇੰਨੇ ਸਾਲ ਹੋ ਗਏ, ਸਦੀਆਂ ਹੀ ਹੋ ਗਈਆਂ ਰਾਜੇ ਮਹਾਰਾਜੇ ਦੇ ਟਾਈਮ ਤੋਂ, ਪਰ ਜਿਹੜਾ ਆਮ ਬੰਦੇ ਦੀ ਜਿਹੜੀ ਗੱਲਬਾਤ ਆ ਨਾ ਜਾਂ ਆਮ ਬੰਦੇ ਦੀ ਸਥਿਤੀ ਆ, ਉਹ ਸੁਧਰੀ ਨਹੀਂ। ਇਸੇ ਤਰੀਕੇ ਦੇ ਨਾਲ ਜਿਹੜੇ ਵਪਾਰਕ ਲੋਕ ਆ, ਉਹ ਵੀ ਤੁਹਾਡੀਆਂ ਬਹੁਤ ਸਾਰੀਆਂ ਪਰੇਸ਼ਾਨੀਆਂ ਸੋਲਵ ਕਰਨ ਦੇ ਲਈ ਤੁਹਾਨੂੰ ਬੜੇ ਬੜੇ ਵਿਗਿਆਪਨ ਦਿਖਾ ਕੇ ਤੁਹਾਡਾ ਧਿਆਨ ਆਕਰਸ਼ਿਤ ਕਰਦੇ ਆ, ਤੇ ਉਹ ਲੱਖਾਂ ਤੋਂ ਕਰੋੜਾਂ ਤੋਂ ਕਰੋੜਾਂ ਤੋਂ ਅਰਬਾਂ, ਅਰਬਾਂ ਤੋਂ ਖਰਬਾਂ ਰੁਪਏ ਤੱਕ ਉਹਨਾਂ ਦੇ ਵਪਾਰ ਚੱਲ ਜਾਂਦੇ ਆ, ਪਰ ਆਮ ਬੰਦੇ ਦੀ ਹਾਲਤ ਨਹੀਂ ਸੁਧਰਦੀ।
ਤਾਂ ਸਾਥੀਓ, ਫਿਰ ਕਰਨਾ ਕੀ ਚਾਹੀਦਾ ਕਿ ਲੋਕਾਂ ਦੇ ਮਨ ਭਾਵੇ ਜਿਹੜੇ ਬਹਿਕਾਵੇ ਆ, ਠੀਕ ਆ, ਮਨ ਨੂੰ ਬਹਿਕਾਉਣ ਵਾਲੀਆਂ ਜਿਹੜੀਆਂ ਗੱਲਾਂ ਆ, ਚਾਹੇ ਉਹ ਧਾਰਮਿਕ ਪੱਖ ਤੋਂ ਸਾਨੂੰ ਸੁਣਨ ਨੂੰ ਮਿਲਦੀਆਂ, ਚਾਹੇ ਰਾਜਨੀਤਿਕ ਪੱਖ ਤੋਂ ਮਿਲਦੀਆਂ, ਚਾਹੇ ਵਪਾਰਕ ਪੱਖ ਤੋਂ ਮਿਲਦੀਆਂ, ਉਹਨਾਂ ਨੂੰ ਦਰਕਿਨਾਰ ਕਰਕੇ ਸਾਨੂੰ ਆਪਣੀਆਂ ਪਰੇਸ਼ਾਨੀਆਂ ਦੇ ਉੱਤੇ ਪਹਿਲਾਂ ਆਪ ਧਿਆਨ ਦੇਣਾ ਪੈਣਾ। ਸਮੂਹਿਕ ਰੂਪ ਦੇ ਵਿੱਚ ਆਪਾਂ ਜਿਹੜੇ ਕਿ ਧਾਰਮਿਕ ਦੁਆਰੇ ਬਣਾਤੇ, ਆਪਾਂ ਰਾਜਨੀਤਿਕ ਲੋਕ ਮੰਤਰੀ ਸੰਤਰੀ ਬਣਾਤੇ, ਆਪਾਂ ਵਪਾਰਕ ਲੋਕ ਜਿਹੜੇ ਆ ਅਰਬਾਂ ਖਰਬਾਂ ਪਤੀ ਬਣਾਤੇ, ਪਰ ਅਸੀਂ ਕਦੀ ਵੀ ਆਪਣੀਆਂ ਜਿਹੜੀਆਂ ਪਰੇਸ਼ਾਨੀਆਂ ਸੀ ਉਹਨਾਂ ਵੱਲ ਸਮੂਹਿਕ ਰੂਪ ਦੇ ਵਿੱਚ ਧਿਆਨ ਨਹੀਂ ਦਿੰਦੇ। ਤੇ ਜਦੋਂ ਅਸੀਂ ਸਾਥੀਓ ਆਪਣੇ ਖਾਣ ਪੀਣ ਵਾਲੇ ਪਾਸੇ ਧਿਆਨ ਦੇਣਾ ਸ਼ੁਰੂ ਕਰਾਂਗੇ ਵਿਅਕਤੀਗਤ ਤੌਰ ਦੇ ਉੱਤੇ, ਤਾਂ ਸਾਡੀ ਸਿਹਤ ਠੀਕ ਹੋ ਜਾਊਗੀ। ਜਦੋਂ ਅਸੀਂ ਆਪਣੇ ਮਾਨਸਿਕ ਪੱਧਰ ਤੇ ਕੀ ਵਿਚਾਰ ਚੱਲਦੇ ਉਧਰ ਧਿਆਨ ਦੇਣਾ ਸ਼ੁਰੂ ਕਰਾਂਗੇ ਤਾਂ ਮਾਨਸਿਕ ਚਿੰਤਾਵਾਂ ਤੋਂ ਆਪਾਂ ਨਿਵਰਤ ਹੋ ਜਾਵਾਂਗੇ। ਜਦੋਂ ਅਸੀਂ ਆਰਥਿਕ ਪੱਖ ਵਾਲੇ ਪਾਸੇ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਤਾਂ ਅਸੀਂ ਆਰਥਿਕ ਤੌਰ ਦੇ ਉੱਤੇ ਖੁਸ਼ਹਾਲ ਹੋ ਜਾਵਾਂਗੇ। ਤੇ ਇਸ ਤਰ੍ਹਾਂ ਇੰਡੀਵਿਜੂਅਲ ਇੰਡੀਵਿਜੂਅਲ ਬੰਦਾ ਜਦੋਂ ਇਸ ਸਿੱਖਿਆ ਦੇ ਨਾਲ, ਯਾਨੀ ਕਿ ਧਿਆਨ ਜਿਨ੍ਹਾਂ ਪਹਿਲੂਆਂ ਤੇ ਦੇਣਾ ਉਧਰ ਅਸੀਂ ਧਿਆਨ ਦਈਏ, ਜਦੋਂ ਇੱਕ ਇੰਡੀਵਿਜੂਅਲ ਬੰਦਾ ਯਾਨੀ ਇੱਕ ਇਕਾਈ ਦੇ ਤੌਰ ਦੇ ਉੱਤੇ ਬੰਦਾ ਸਿਹਤ ਪੱਖੋਂ ਠੀਕ ਹੋ ਗਿਆ, ਮਾਨਸਿਕ ਪੱਖੋਂ ਠੀਕ ਹੋ ਗਿਆ, ਆਰਥਿਕ ਪੱਖੋਂ ਠੀਕ ਹੋ ਗਿਆ, ਰਿਸ਼ਤਾ ਰਿਸ਼ਤਿਆਂ ਪੱਖੋਂ ਠੀਕ ਹੋ ਗਿਆ, ਤਾਂ ਫਿਰ ਉਹ ਇੱਕ ਮਾਡਲ ਦੇ ਰੂਪ ਦੇ ਵਿੱਚ ਦੁਨੀਆ ਨੂੰ ਯਾਨੀ ਕਿ ਦਿਖੂਗਾ ਔਰ ਇਹੀ ਜਿਹੜਾ ਜਾਗ ਆ ਅੱਗੇ ਅੱਗੇ ਲੱਗਦਾ ਜਾਊਗਾ। ਤੇ ਆਪਾਂ ਆਪਣੀਆਂ ਪਰੇਸ਼ਾਨੀਆਂ ਦੇ ਉੱਤੇ ਸਾਥੀਓ ਇਕੱਠੇ ਹੋਈਏ ਤੇ ਆਪਣਾ ਵਿਅਕਤੀਗਤ ਵਿਕਾਸ, ਇਕੱਠੇ ਹੋ ਕੇ ਵੀ ਇਹ ਨਹੀਂ ਕਿ ਲੋਕਾਂ ਨੂੰ ਬਦਲਣ ਤੁਰ ਪਈਏ, ਅਸੀਂ ਆਪਣਾ ਵਿਅਕਤੀਗਤ ਵਿਕਾਸ ਕਿੱਦਾਂ ਹੋਣਾ ਸਰੀਰਕ ਤੌਰ ਤੇ, ਮਾਨਸਿਕ ਤੌਰ ਤੇ, ਆਰਥਿਕ ਤੌਰ ਦੇ ਉੱਤੇ ਜਾਂ ਰਿਲੇਸ਼ਨਸ਼ਿਪ ਦੇ ਤੌਰ ਦੇ ਉੱਤੇ, ਉਹਦੇ ਵੱਲ ਆਪਾਂ ਫੋਕਸ ਕਰੀਏ, ਆਪਣੇ ਆਪ ਨੂੰ ਅਸੀਂ ਖੁਸ਼ਹਾਲ ਕਰੀਏ। ਤਾਂ ਫਿਰ ਜਦੋਂ ਅਸੀਂ ਆਪਣੇ ਆਪ ਨੂੰ ਖੁਸ਼ਹਾਲ ਹਾਂ, ਸਾਡਾ ਪਰਿਵਾਰ ਖੁਸ਼ਹਾਲ ਆ, ਪਰਿਵਾਰ ਖੁਸ਼ਹਾਲ ਆ ਤਾਂ ਸਮਾਜ ਆਪੇ ਖੁਸ਼ਹਾਲ ਆ। ਤੋ ਜਿੱਥੋਂ ਗੱਲ ਚੱਲੀ ਸੀ ਵੀ ਜ਼ਰਾ ਧਿਆਨ ਦਿਓ, ਤੋ ਅੱਜ ਲੋੜ ਆ ਆਪਣੇ ਇਹਨਾਂ ਪੱਖਾਂ ਦੇ ਉੱਤੇ ਧਿਆਨ ਦੇਣ ਦੀ, ਜੇਕਰ ਅਸੀਂ ਇੱਕ ਵਧੀਆ ਜੀਵਨ ਜਿਹੜਾ ਆ ਉਹ ਜੀਣਾ ਚਾਹੁੰਦੇ ਆ। ਸਾਥੀਓ, ਇਹੀ ਮਿਸ਼ਨ K three ਦੀ ਸੋਚ ਆ। ਮਿਸ਼ਨ K three ਯਾਨੀ ਮਿਸ਼ਨ ਕੁਦਰਤ ਕਾ ਕਾਰਵਾਂ, ਕਿ ਐਸਾ ਕੁਦਰਤ ਕਾ ਕਾਰਵਾਂ ਜਿਹੜਾ ਬਣਾਈਏ ਜਿਹੜਾ ਕਿਸੇ ਦਾ ਧਰਮ ਨਾ ਪੁੱਛੇ, ਜਾਤ ਨਾ ਪੁੱਛੇ, ਰਾਜਨੀਤਿਕ ਇੰਟਰਸਟ ਨਾ ਪੁੱਛੇ, ਬਸ ਉੱਥੇ ਸਿਰਫ ਤੇ ਸਿਰਫ ਜਿਹੜੀ ਇਹੋ ਹੀ ਸਿੱਖਿਆ ਹੋਵੇ ਕਿ ਅਸੀਂ ਆਪਣੇ ਆਪ ਨੂੰ ਕਿਵੇਂ ਬਿਹਤਰ ਬਣਾਉਣਾ। ਤੋ ਆਓ ਇਸ ਮੂਵਮੈਂਟ ਦੇ ਹਿੱਸੇ ਬਣੀਏ ਤੇ ਆਪਣੇ ਜੀਵਨ ਨੂੰ ਸੁਧਾਰਦੇ ਚਲੇ ਜਾਈਏ। ਧੰਨਵਾਦ। ਜੈ ਪ੍ਰਕਿਰਤੀ, ਜੈ ਭਾਰਤ।